ਹਜ਼ਾਰ ਬਾਰਾਂ ਸੌ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ ਸੀ ਤੇ ਅੱਜ ਉਹਨੂੰ ਗੋਲੀਆਂ ਦੇ ਨਾਲ ਮਾਰ ਕੇ ਮੌਤ ਦੀ ਘਾਟ ਉਤਾਰ ਦਿੱਤਾ ਗਿਆ। ਜਿਹੜਾ ਕਿ ਉਸ ਤੋਂ ਬਾਅਦ ਜੋ ਆਪਾਂ ਦੇਖ ਰਹੇ ਰੋਜ਼ ਕਿ ਪੁਲਿਸ ਦੀ ਜੋ ਕਾਰਵਾਈ ਹੋਈ ਹੈ, ਪੁਲਿਸ ਦੀ ਕਾਰਵਾਈ ਕਿਸ ਤਰ੍ਹਾਂ, ਉਹ ਵੀ ਜਿਹੜੀ ਹੈ ਕੁਐਸਚਨ ਮਾਰਕ ਲੱਗ ਰਿਹਾ ਕਿ ਜਿਹੜਾ ਗਲਤ ਕੀਤਾ ਗਿਆ, ਇਹਨੂੰ ਸਹੀ ਤਰੀਕੇ ਨਾਲ ਉਹਨਾਂ ਨਹੀਂ ਕੀਤਾ। ਉਹਦੇ ਤੇ ਵੀ ਚਲੋ ਜੋ ਸਾਹਮਣੇ ਆਏਗਾ, ਉਹਨਾਂ ਨੂੰ ਸਜ਼ਾ ਹੋਏਗੀ, ਜੋ ਵੀ ਹੋਊਗਾ ਉਹ ਗਲਤ ਹੈ। ਪਰ ਦਿਨ ਦਿਹਾੜੇ ਆ ਕੇ ਲੋਕਾਂ ਨੂੰ ਮਾਰ ਜਾਣਾ, ਅੱਜ ਇਹ ਸਾਡੀ ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਹੈ।
ਅੱਜ ਆਯੋਜਨ ਦੇ ਵਿੱਚ ਕੋਈ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ ਜੀ?
ਉਹਦੇ ਵਿੱਚ ਦੇਖੋ, ਨਵੀਆਂ ਨਿਯੁਕਤੀਆਂ ਤਾਂ ਕੀਤੀਆਂ ਹੀ ਜੀ। ਅੱਜ ਅਸੀਂ ਕਿੰਨੇ ਲੋਕਾਂ ਨੂੰ ਚਿੱਠੀਆਂ ਦਿੱਤੀਆਂ, ਉਹ ਨਵੀਆਂ ਨਿਯੁਕਤੀਆਂ ਦੇ ਨਾਲ ਸਾਡਾ ਹੋਰ ਇਲੈਕਟ੍ਰੋਨਿਕ ਜਿਹੜਾ ਸੋਸ਼ਲ ਮੀਡੀਆ ਉਹ ਹੋਰ ਪ੍ਰਫੁੱਲਤ ਹੋਏਗਾ, ਜਿਹਦੇ ਨਾਲ ਸਾਡੀਆਂ ਸਹੀ ਗੱਲਾਂ ਜਿਹੜੀਆਂ ਉਹ ਜਾਣ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
ਨੌਜਵਾਨ ਦੇਖੋ, ਨੌਜਵਾਨ ਅੱਜ ਬੇਰੁਜ਼ਗਾਰੀ ਦੀ ਮਾਰ ਹੇਠ ਹੈ। ਜਿਹੜਾ ਐਮ ਏ, ਡਬਲ ਐਮ ਏ ਤੇ ਡਿਗਰੀਆਂ ਲੈ ਕੇ ਹੱਥ ਵਿੱਚ ਫਿਰਦੇ ਹੈ ਤੇ ਇੰਪਲਾਇਮੈਂਟ ਦਾ ਕੋਈ ਇੰਤਜ਼ਾਮ ਨਹੀਂ ਹੈ। ਗੱਲਾਂ ਸਿਰਫ ਗੱਲਾਂ ਵਿੱਚ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਕਿ ਅਸੀਂ ਇੰਨਾ ਰੁਜ਼ਗਾਰ ਦੇਤਾ, ਪਰ ਜਿਹੜਾ ਕਿ ਪ੍ਰੈਕਟੀਕਲੀ ਕੋਈ ਇੱਕ ਵੀ ਪਰਸੈਂਟ ਉਹਨਾਂ ਨੇ ਕੋਈ ਕੰਮ ਇਸ 'ਤੇ ਨਹੀਂ ਕੀਤਾ। ਉਲਟਾ ਇੰਡਸਟਰੀ ਬੰਦ ਹੋਈ ਹੈ, ਲੋਕ ਬੇਰੁਜ਼ਗਾਰ ਹੋਏ ਹੈ ਤੇ ਉਸ ਕਰਕੇ ਅੱਜ ਨੌਜਵਾਨ ਜਿਹੜਾ ਹੈ ਉਹ ਆਪਾਂ ਦੇਖ ਰਹੇ ਕਿ ਬਾਹਰਲੇ ਦੇਸ਼ਾਂ ਨੂੰ ਜਾਣ ਵਾਸਤੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਵੀ ਉਹ ਬਾਹਰ ਨੂੰ ਜ਼ਿਆਦਾ ਉਹ ਪਸੰਦ ਕਰਦਾ ਹੈ। ਉਹਦਾ ਕਾਰਨ ਹੈ ਕਿ ਫੇਲ ਹੈ। ਇੱਥੇ ਇੰਡੀਆ ਦੇ ਵਿੱਚ ਵੀ ਜਿਹੜੇ ਮੋਦੀ ਸਾਹਿਬ ਕਹਿੰਦੇ ਸੀ ਕਿ ਅਸੀਂ ਲੱਖਾਂ ਦੀ ਗਿਣਤੀ ਵਿੱਚ ਹਰ ਮਹੀਨੇ ਰੁਜ਼ਗਾਰ ਦਿਆਂਗੇ, ਕਿੱਥੇ ਗਿਆ ਰੁਜ਼ਗਾਰ? ਪੰਜਾਬ ਦੇ ਵਿੱਚ ਤਾਂ ਜਮਾਂ ਹੀ ਬੇੜਾ ਗਰਕ ਹੋ ਗਿਆ ਕਿ ਕਿਸੇ ਨੂੰ ਰੁਜ਼ਗਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਸੋ ਇਸ ਕਰਕੇ ਇਹ ਸਾਰਾ ਨੌਜਵਾਨ ਦਾ ਕਸੂਰ ਨਹੀਂ ਹੈ, ਇਹ ਸਾਡੀਆਂ ਸਰਕਾਰਾਂ ਦਾ ਕਸੂਰ ਹੈ ਕਿ ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਐਜੂਕੇਸ਼ਨ ਸਾਡੇ ਨੌਜਵਾਨ ਲੈ ਰਹੇ ਹੈ ਜਾਂ ਜਿਹੜੇ ਉਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਟੈਕਨੀਕਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਉਹਨਾਂ ਵਾਸਤੇ ਰੁਜ਼ਗਾਰ ਪੈਦਾ ਕਰਨ। ਪਰ ਉਹਦੇ 'ਚ
ਘੁਬਾਇਆ ਸਾਹਿਬ, ਨਸ਼ਿਆਂ ਦੇ ਵਿਰੁੱਧ ਯੁੱਧ ਸਰਕਾਰ ਚਲਾ ਰਹੀ ਹੈ, ਪਰ ਨੌਜਵਾਨ ਅਜੇ ਵੀ ਜਲਾਲਾਬਾਦ ਦੇ ਵਿੱਚ ਹਫ਼ਤੇ ਦੇ ਵਿੱਚ ਸੱਤ ਮੌਤਾਂ ਹੋ ਗਈਆਂ ਨੇ, ਕਿਵੇਂ ਦੇਖਦੇ ਹੋ?
ਉਹ ਦੇਖੋ ਜੀ, ਇਹ ਸਰਕਾਰ ਕੋਈ ਯੁੱਧ ਨਹੀਂ ਚਲਾ ਰਹੀ। ਸਰਕਾਰ ਜਿਹੜੀ ਹੈ ਉਹ ਨਸ਼ਾ ਵੇਚਣ ਵਾਲਿਆਂ ਨੂੰ ਪ੍ਰੋਟੈਕਸ਼ਨ ਦੇ ਰਹੀ ਹੈ। ਅੱਜ ਤੇ ਕਈ ਉਦਾਹਰਨਾਂ ਸਾਹਮਣੇ ਆਈਆਂ, ਕਈਆਂ ਪਿੰਡਾਂ ਦੇ ਵਿੱਚ ਕੁਝ ਨੌ ਲੋਕਾਂ ਨੇ ਨਸ਼ੇ ਵਾਲਿਆਂ ਨੂੰ ਫੜ ਕੇ ਥਾਣੇ 'ਚ ਦੇਤਾ, ਉਲਟਾ ਪਰਚਾ ਉਹਨਾਂ ਤੇ ਦੇਤਾ।
ਜੀ
ਯਾਨੀ ਕਿ ਇਸ ਤਰ੍ਹਾਂ ਦੀ ਪ੍ਰੋਟੈਕਸ਼ਨ ਦੇ ਰਹੀ ਹੈ ਕਿ ਨਸ਼ਾ ਜਿਹੜਾ ਹੈ ਹੋਰ ਵਧੇ ਫੁੱਲੇ।
ਜੀ
ਅੱਜ ਦੇਖੋ ਕਿੱਥੇ ਸੀ ਕਦੇ ਕਿ ਅੱਜ ਡੋਰ ਟੂ ਡੋਰ ਜਿਹੜਾ ਨਸ਼ਾ ਤੁਸੀਂ ਲੈ ਸਕਦੇ ਹੋ। ਤੁਸੀਂ ਟੈਲੀਫੋਨ ਕਰੋ, ਟੈਲੀਫੋਨ ਦੇ ਰਾਹੀਂ ਤੁਸੀਂ ਤੇ ਦਸ ਮਿੰਟਾਂ ਤੁਹਾਨੂੰ ਨਸ਼ਾ ਤੁਹਾਡੇ ਕੋਲ ਪਹੁੰਚ ਜਾਏਗਾ। ਐਸ ਇਹ ਸਰਕਾਰਾਂ ਦਾ ਕੰਮ ਥੋੜ੍ਹਾ ਹੈ।
ਜੀ ਜੀ
ਇਹ ਤਾਂ ਸਿਰਫ ਆਪਣੇ ਆਪ ਨੂੰ ਬਚਾਉਣ ਵਾਸਤੇ ਇੱਕ ਪ੍ਰਚਾਰ ਕੀਤਾ ਜਾ ਰਿਹਾ ਕਿ ਅਸੀਂ ਪਤਾ ਨਹੀਂ ਕਿੰਨੀ ਕੁ ਮਾਰ ਮਾਰ ਰਹੇ। ਸਿਰਫ ਗਲਤ ਲੋਕਾਂ ਨੂੰ ਜਿਹੜਾ ਉਹਦੇ ਵਿੱਚ ਫਸਾਇਆ ਜਾ ਰਿਹਾ, ਸਹੀ ਜਿਹੜੇ ਲੋਕ ਹੈ ਉਹਨਾਂ ਤੇ ਕੋਈ ਨੱਥ ਨਹੀਂ ਪਾਈ ਜਾ ਰਹੀ।
ਜੀ ਜਿਵੇਂ ਕਿ ਘਰ ਘਰ ਵੀ ਢਾਏ ਜਾ ਰਹੇ ਨੇ, ਪਰ ਜੇ ਇਹ ਤੁਸੀਂ ਦੇਖਦੇ ਵੀ ਸਹੀ ਲੋਕ ਜਿਹੜੇ ਨਸ਼ਾ ਵੇਚ ਉਹਨਾਂ ਦੇ ਢਾਏ ਜਾ
ਉਹਨਾਂ ਨੂੰ ਜਿਨ੍ਹਾਂ ਦੇ ਨਸ਼ਾ ਕੋਈ ਪਾਇਆ ਜਾਂਦਾ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਨਾ ਕਰਨ, ਕਰਨਾ ਚਾਹੀਦਾ, ਪਰ ਉਹ ਕਿੰਨਿਆਂ ਲੋਕਾਂ ਦੇ ਕਰ ਰਹੇ।
ਜੀ ਜੀ
ਇੱਕ ਸਬ ਡਿਵੀਜ਼ਨ ਕੋਈ ਇੱਕ ਅੱਧੇ ਦਾ ਘਰ ਢਾਹ ਤਾ ਤਾਂ ਉਹਦੇ ਨਾਲ ਨਸ਼ਾ ਬੰਦ ਹੋ ਗਿਆ।
ਹੂੰ।
ਸੋ ਇਸ ਕਰਕੇ ਇਹ ਚੀਜ਼ਾਂ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਨਾ ਕਿ ਉਹਨੇ ਮਕਾਨ ਕਿਵੇਂ ਬਣਾਇਆ ਇਹਦੇ ਬਾਰੇ ਪਤਾ ਨਹੀਂ ਹੈ। ਪਰ ਜੇ ਉਹਨੂੰ ਸ਼ਨਾਖਤ ਕਰ ਲੈਂਦੇ ਕਿ ਵਾਕਿਆ ਹੀ ਇਹ ਨਸ਼ੇ ਨਾਲ ਹੋਇਆ, ਉਹਦੇ ਕੋਈ ਇਤਰਾਜ਼ ਨਹੀਂ।
ਹੂੰ
ਉਹਨੂੰ ਢਾਉਣ ਦੀ ਬਜਾਏ ਉਹਦੇ ਤੇ ਸਰਕਾਰ ਕਬਜ਼ਾ ਕਰੇ, ਉਹ ਕਿਸੇ ਗਰੀਬ ਨੂੰ ਅਲਾਟ ਕਰ ਦੇ ਕਿ ਜ਼ਰੂਰ ਢਾਹ ਕੇ ਢਹਿ ਢੇਰੀ ਕਰਨਾ।
ਜੀ।
ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਰਕਾਰ ਨੇ ਜਨਤਾ ਦੇ ਪੱਖੀ ਕਦੇ ਕੋਈ ਵੀ ਨਹੀਂ ਹੈ, ਸਿਰਫ ਉਲਟਾ ਇਹਨਾਂ ਲੋਕਾਂ ਨੂੰ। ਅੱਜ ਰਿਸ਼ਵਤ ਕਿੱਥੇ ਹੈ? ਬਿਨਾਂ ਕੰਮ ਤੋਂ ਕੋਈ ਪੈਸਾ ਨਹੀਂ, ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਚਾਰ ਗੁਣਾ ਪੰਜ ਗੁਣਾ ਜਿਹੜੀ ਰਿਸ਼ਵਤ ਵੱਧ ਗਈ ਹੈ, ਉਹ ਅੰਦਰ ਖਾਤੇ ਜਾ ਕੇ ਇੰਨੇ ਪੈਸੇ ਦਿਓਗੇ ਤੁਹਾਡਾ ਕੰਮ ਹੋਊਗਾ। ਸੋ ਇਸ ਕਰਕੇ ਇਹ ਸਾਰਾ ਅੱਜ ਪੰਜਾਬ ਜਿਹੜਾ ਬੜੇ ਵੱਡੇ ਨੁਕਸਾਨ 'ਚ ਹੈ, ਜਿਹੜਾ ਕਿ ਅੱਜ ਸਾਲ ਡੇਢ ਸਾਲ ਦੇ ਟਾਈਮ ਦੇ ਵਿੱਚ ਪਤਾ ਨਹੀਂ ਜਿੱਥੇ ਅੱਗੇ ਸਰਕਾਰ ਨੇ ਅੱਜ ਤੱਕ ਪਹਿਲਾਂ ਇੰਨਾ ਵੱਧ ਕਰਜ਼ਾ ਕਦੇ ਨਹੀਂ ਚੱਕਿਆ, ਜੀ ਨੱਬੇ ਹਜ਼ਾਰ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਚੱਕ ਲਿਆ।
ਜੀ
ਉਹ ਨੱਬੇ ਹਜ਼ਾਰ ਕਰੋੜ ਰੁਪਇਆ ਕੌਣ ਲਏਗਾ? ਨਾ ਭਗਵੰਤ ਮਾਨ ਨੇ ਲਾਉਣਾ, ਨਾ ਇਹਨਾਂ ਦੇ ਐਮ ਐਲ ਏ ਨੇ ਲਾਉਣਾ, ਨਾ ਕਿਸੇ ਹੋਰ ਨੇ ਲਾਉਣਾ, ਇਹ ਤਾਂ ਜਨਤਾ ਨੂੰ ਲਾਉਣਾ ਪੈਣਾ। ਸੋ ਇਸ ਕਰਕੇ ਇਹ ਜਿਹੜੀ ਹੈ ਸਾਰੇ ਪੰਜਾਬ ਨੂੰ ਰੋੜਨ ਵਾਲੀ, ਮਾਰਨ ਵਾਲੀ ਗੱਲ ਹੈ।
ਜੀ
ਉੱਥੋਂ ਦਿੱਲੀ ਵਾਲੇ ਆ ਕੇ ਬੈਠ ਗਏ, ਹੁਣ ਹੁਣ ਰਹਿੰਦੀ ਖਹਿੰਦੀ ਉਹ ਲੁੱਟ ਕਰਕੇ ਤੁਰ ਕੇ ਅਗਾਂਹ ਹੋ ਜਾਣਗੇ ਤੇ ਪੰਜਾਬ ਫਿਰ ਜਿਹੜਾ ਉਹ ਕਰਜ਼ੇ ਦੀ ਮਾਰ ਬੋਝ ਹੇਠੋਂ ਨਹੀਂ ਨਿਕਲ ਸਕੇ।
ਜੀ ਜੀ ਘੁਬਾਇਆ ਸਾਹਿਬ, ਜ਼ਿਲ੍ਹੇ ਦੇ ਵਿੱਚ ਕਾਂਗਰਸ ਦੀ, ਆਪਣੇ fazilka ਜ਼ਿਲ੍ਹੇ ਦੀ ਗੱਲ ਕਰੀਏ ਤੇ ਕਾਂਗਰਸ ਦੀ ਇਕਜੁੱਟਤਾ ਹੈ ਥੋੜੀ ਦੇਖਣ ਨੂੰ ਮਿਲ?
ਬਿਲਕੁਲ, ਕਾਂਗਰਸ ਦੀ ਜਿਹੜੀ ਸਹੀ ਕਾਂਗਰਸ ਦੇ ਜਿਹੜੇ ਲੋਕ ਨੇ ਇੱਕ ਥਾਂ ਤੇ ਖੜ੍ਹੇ ਹੈ।
ਜੀ।
ਜਿਹੜੇ ਗੱਦਾਰ, ਜਿਹੜੇ ਪਿੱਠ ਛੁਰਾ ਮਾਰਨ ਵਾਲੇ, ਉਹ ਨਾ ਅੱਜ ਕਾਂਗਰਸੀ ਹੈ ਨਾ ਕੱਲ੍ਹ ਕਾਂਗਰਸੀ, ਉਹਨਾਂ ਨੇ ਕਾਂਗਰਸ ਦਾ ਨੁਕਸਾਨ ਹੀ ਕਰਨਾ।
ਜੀ।
ਸਹੀ ਕਾਂਗਰਸ ਦੇ ਜਿਹੜੇ ਲੋਕ ਹੈ ਉਹ ਪੂਰੇ ਕਾਂਗਰਸ ਦੇ ਨਾਲ ਖੜ੍ਹੇ ਹੈ, ਕੋਈ ਪਾਸੇ ਨਹੀਂ।
ਜੀ ਫਿਰ ਪਾਰਟੀ ਉਸ ਉਹਨਾਂ ਦੀ ਪਛਾਣ ਕਿਵੇਂ ਕਰੇਗੀ ਜਿਹੜੇ?
ਉਹਦੀ ਪਛਾਣ, ਉਹਨਾਂ ਦੀ ਪਛਾਣ ਜਨਤਾ ਵੀ ਕਰ ਰਹੀ ਹੈ, ਅਸੀਂ ਵੀ ਕਰ ਰਹੇ।
ਜੀ।
ਜਿਨ੍ਹਾਂ ਲੋਕਾਂ ਨੇ ਇਲੈਕਸ਼ਨਾਂ ਦੇ ਦੌਰਾਨ ਅੱਗੇ ਪਿੱਛੇ ਇਸ ਤਰ੍ਹਾਂ ਦੀ ਕਾਰਵਾਈਆਂ ਕੀਤੀਆਂ, ਉਹ ਪਤਾ ਸਾਨੂੰ, ਸਾਨੂੰ ਵੀ ਪਤਾ, ਅਸੀਂ ਉੱਪਰ ਰਿਪੋਰਟ ਵੀ ਕਰਦੇ ਹਾਂ ਕਿ ਆਹ ਬੰਦਿਆਂ ਨੇ ਕੁਝ ਕੀਤਾ।
ਜੀ। ਜੀ
ਅੱਖੋਂ ਪਰੋਖੇ ਜੇਕਰ ਕਿਤੇ ਕੋਈ ਅਹੁਦੇਦਾਰੀ 'ਚ ਪੈ ਜਾਂਦੇ ਹੈ, ਉਹਦਾ ਮਤਲਬ ਇਹ ਨਹੀਂ ਹੈ ਕਿ ਉਹ ਕਾਂਗਰਸ ਦੇ ਮਿੱਤਰ ਹੋ ਗਿਆ, ਉਹ ਤਾਂ ਉਲਟਾ ਕਾਂਗਰਸ ਨੂੰ ਵਿੱਚ ਵੜ ਕੇ ਮਾਰਨਗੇ।
ਜੀ ਜੀ ਜੀ।
ਧੰਨਵਾਦ।
ਹੋਇਆ ਸੋਸ਼ਲ ਮੀਡੀਆ ਟੀਮ ਨੂੰ ਸਟਰੋਂਗ ਕੀਤਾ ਜਾ ਰਿਹਾ ਹੈ ਤਾਂ ਕਿ ਕਾਂਗਰਸ ਦੀ ਜਿਹੜੀ ਆਵਾਜ਼ ਹੈ, ਜਿਹੜਾ ਵਿਚਾਰ ਨੇ, ਉਹ ਜ਼ਮੀਨੀ ਪੱਧਰ ਤੱਕ ਪੰਜਾਬ ਦੇ ਲੋਕਾਂ ਤੱਕ ਪਹੁੰਚ ਸਕਣ ਔਰ ਡਿਸਟ੍ਰੀਬਿਊਸ਼ਨ ਨੈਟਵਰਕ ਪ੍ਰੋਪਰ ਬਣ ਸਕੇ। ਜੇ ਇਸ ਤਰੀਕੇ ਨਾਲ ਸਰਕਾਰ ਧੱਕੇਸ਼ਾਹੀਆਂ ਤੇ ਤੁਰੀ ਹੋਈ ਹੈ, ਜੇ ਇਸ ਤਰੀਕੇ ਨਾਲ ਸਰਕਾਰ ਪੰਜਾਬ ਦੇ ਕਾਰੋਬਾਰੀਆਂ ਨੂੰ ਚੁਣ ਚੁਣ ਕੇ ਉਹਨਾਂ ਨੂੰ ਦਰਕਨਾਰ ਕਰ ਰਹੀ ਹੈ, ਉਹਨਾਂ ਨੂੰ ਆਪਣੇ ਰਾਹ ਤੋਂ ਸਾਫ਼ ਕਰਦੀ ਜਾ ਰਹੀ ਹੈ, ਔਰ ਪੰਜਾਬ 'ਚ ਇੱਕ ਮੈਂ ਸਮਝਦਾ ਵੀ ਸ਼ੋਕ ਦੀ ਲਹਿਰ, ਪੰਜਾਬ 'ਚ ਰੋਜ਼ ਕਿਸੇ ਨਾ ਕਿਸੇ ਘਰ 'ਚ ਕੋਈ ਨਾ ਕੋਈ ਚਿਤਾ ਬਲਦੀ ਹੈ। ਸੋ ਉਹ ਅੱਜ ਪੰਜਾਬ ਦੇ ਲੋਕ ਜਾਗਰੂਕ ਹੋ ਰਹੇ ਹਨ ਔਰ ਇਹਨਾਂ ਨੂੰ ਦੱਸਣਾ ਜਾ ਰਹੇ ਹਾਂ ਵੀ ਤੁਹਾਡਾ ਜੁੱਲੀ ਬਿਸਤਰਾ ਇਕੱਠਾ ਕਰ ਦੇਣ ਲੱਗੇ ਆ, ਤਿਆਰੀ ਕਰ ਲਓ। ਦੋ ਹਜ਼ਾਰ ਸਤਾਈ 'ਚ ਮੈਂ ਸਮਝਦਾ ਵੀ ਜਿਹੜੇ ਚੁਰਾਨਵੇਂ 'ਚ ਕੋਈ ਇੱਕ ਅੱਧਾ ਵੀ ਮੈਂਬਰੀ ਲੜਨ ਲਾਇਕ ਨਹੀਂ ਰਹਿ ਜਾਣਾ। ਜੋ ਹਾਲਾਤ ਬਣਦੇ ਜਾ ਰਹੇ ਆ, ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਣੀ।
ਚੇਅਰਮੈਨ ਸਾਹਿਬ, ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦਾ ਕਿੰਨਾ ਕੁ ਵੱਡਾ ਯੋਗਦਾਨ ਹੁੰਦਾ ਹੈ ਹਰ ਇਲੈਕਸ਼ਨ ਦੇ ਵਿੱਚ, ਮੰਨਦੇ ਹੋ ਤੁਸੀਂ?
ਦੇਖੋ, ਸੋਸ਼ਲ ਮੀਡੀਆ ਐਂਡ ਨਿਰਪੱਖ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ। ਜਿਹੜਾ ਕਾਂਗਰਸ ਪਾਰਟੀ ਤੇ ਕਾਂਗਰਸ ਦੇ ਲੀਡਰਾਂ ਦਾ ਜਿਹੜਾ ਮੈਸੇਜ ਹੈ, ਉਹ ਜ਼ਮੀਨੀ ਪੱਧਰ ਤੱਕ ਲੈ ਕੇ ਜਾਣਾ ਨਿਰਪੱਖ ਮੀਡੀਆ ਤੇ ਸੋਸ਼ਲ ਮੀਡੀਆ ਦਾ ਹੀ ਕੰਮ ਹੈ। ਇਹ ਤੋਂ ਬਿਨਾਂ ਜੇ ਆਪਾਂ ਸੋਚੀਏ ਵੀ ਕਾਂਗਰਸ ਪਾਰਟੀ ਦੇ ਵਿਚਾਰ ਜ਼ਮੀਨੀ ਪੱਧਰ ਤੱਕ ਪਹੁੰਚਣਾ ਇੰਪੋਸੀਬਲ ਹੈ। ਜੇ ਆਪਾਂ ਇਹ ਸਰਕਾਰ ਦੀ ਗੱਲ ਕਰ ਲਈਏ ਤੇ ਜੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਦਾ ਕਾਡਰ ਜਾਂ ਇਹਨਾਂ ਦੀ ਆਰਗੇਨਾਈਜੇਸ਼ਨ ਕੀ ਹੈ, ਜ਼ੀਰੋ। ਜੇ ਅੱਜ ਇਹ ਸਰਕਾਰ ਬਣਾਉਣ 'ਚ ਸਫਲ ਹੋਏ ਆ ਤੇ ਸਿਰਫ ਤੇ ਸਿਰਫ ਇਹ ਸੋਸ਼ਲ ਮੀਡੀਆ ਦੀ ਦੇਣ ਹੈ। ਸੋ ਸੋਸ਼ਲ ਮੀਡੀਆ ਆਉਣ ਵਾਲੇ ਟਾਈਮ 'ਚ ਇੱਕ ਬਹੁਤ ਇੰਪੋਰਟੈਂਟ ਟੂਲ ਹੈ, ਜਿਹਨੂੰ ਕਾਂਗਰਸ ਪਾਰਟੀ ਤਕੜਾ ਕਰਕੇ, ਆਪਣੇ ਵਰਕਰਾਂ ਨੂੰ ਲਿਟਰੇਟ ਕਰਕੇ, ਉਹਨਾਂ ਨੂੰ ਐਜੂਕੇਟ ਕਰਕੇ ਉਹਦਾ ਵਿਸਤਾਰ ਕਰਨਾ ਚਾਹੁੰਦਾ।
ਅੱਜ ਗੱਲ ਕਰੀਏ ਤਾਂ ਕਿੰਨੇ ਸ਼ਹਿਰਾਂ ਦੇ ਕਿੰਨੇ ਬੰਦਿਆਂ ਨੂੰ ਇਹ ਜ਼ਿੰਮੇਵਾਰੀ ਸੌਂਪੀਆਂ ਗਈਆਂ ਨੇ?
ਅੱਜ ਤਕਰੀਬਨ ਤਕਰੀਬਨ ਮਾਲਵਾ ਜ਼ੋਨ ਤਿੰਨ ਦੇ ਜਿੰਨੇ ਵੀ ਜ਼ਿਲ੍ਹੇ ਸੀ, ਉਹਨਾਂ 'ਚ ਹਲਕੇ ਵਾਈਜ਼ ਸਾਰੇ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਹਲਕੇ ਵਾਈਜ਼ ਟੀਮ ਫਾਰਮੇਟ ਕੀਤੀ ਜਾ ਰਹੀ ਹੈ। ਸਟਾਰਟਿੰਗ ਪੰਜ ਜ਼ੋਨ 'ਚ ਪੰਜਾਬ ਨੂੰ ਡਿਵਾਈਡ ਕੀਤਾ ਸੀ, ਮਾਲਵਾ ਜ਼ੋਨ ਇੱਕ, ਦੋ, ਤਿੰਨ, ਦੁਆਬਾ ਐਂਡ ਮਾਝਾ। ਸੋ ਉਹਦੇ ਬਾਅਦ ਜਨਰਲ ਸੈਕਟਰੀ, ਸੈਕਟਰੀਜ਼, ਜ਼ਿਲ੍ਹਾ ਪ੍ਰਧਾਨ ਤੇ ਹੁਣ ਹਲਕਾ ਪ੍ਰਧਾਨ ਤੱਕ ਅਸੀਂ ਪਹੁੰਚ ਚੁੱਕੇ ਹਾਂ। ਇਸ ਤੋਂ ਬਾਅਦ ਬਲਾਕ ਲੈਵਲ ਦੇ ਅਹੁਦੇਦਾਰ ਨਿਯੁਕਤ ਕੀਤੇ ਜਾਣਗੇ ਐਂਡ ਪੂਰਾ ਸਟਰਕਚਰ ਸਟਾਰਟ ਹੋਣ ਤੋਂ ਬਾਅਦ ਡਿਸਟ੍ਰੀਬਿਊਸ਼ਨ ਨੈਟਵਰਕ ਨੂੰ ਸੌ ਪਰਸੈਂਟ ਤੇ ਨਹੀਂ ਕਹਿ ਸਕਦਾ, ਪਰ ਨੱਬੇ ਪਰਸੈਂਟ ਐਫੀਸ਼ੀਐਂਟ ਕੀਤਾ ਜਾਏ।
ਆਪਾਂ ਕਹਿ ਸਕਦੇ ਹਾਂ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਹੁਣ?
ਮੈਂ ਕਿਹਾ ਜੀ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਕਾਂਗਰਸ ਪਾਰਟੀ ਜਿੱਤ ਵੱਲ ਨੂੰ ਵੱਧਦੀ ਜਾ ਰਹੀ ਹੈ। ਰੋਜ਼ ਦਿਨ ਬਰ ਦਿਨ ਕਾਂਗਰਸ ਪਾਰਟੀ ਦਾ ਗ੍ਰਾਫ ਉੱਪਰ ਚੜ੍ਹਦਾ ਜਾ ਰਿਹਾ ਹੈ ਔਰ ਝਾੜੂ ਦਾ ਗ੍ਰਾਫ ਦਿਨ ਬਰ ਦਿਨ, ਜਿਹਨੂੰ ਕਹਿੰਦੇ ਨਾ ਝਾੜੂ ਦਿਨ ਬਰ ਦਿਨ ਤੀਲਾ ਤੀਲਾ ਹੁੰਦਾ ਜਾ ਰਿਹਾ ਹੈ। ਜੇ ਹਿਸਾਬ ਨਾਲ ਇਹ ਕੰਮ ਕਰ ਰਹੇ ਨੇ, ਜੇ ਹਿਸਾਬ ਨਾਲ ਇਹ ਪੁਲਿਸ ਨੂੰ ਯੂਜ਼ ਕਰ ਰਹੇ ਨੇ, ਪ੍ਰਸ਼ਾਸਨ ਨੂੰ ਯੂਜ਼ ਕਰ ਰਹੇ ਨੇ ਔਰ ਧੱਕੇਸ਼ਾਹੀ ਕਰ ਰਹੇ ਨੇ, ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਇਰਾਦਾ ਹੋਰ ਪੱਕਾ ਕਰੀ ਜਾਂਦੇ, ਕਿਉਂਕਿ ਪੰਜਾਬ ਨੂੰ ਪਿਆਰ ਨਾਲ ਤੇ ਜਿੱਤਿਆ ਜਾ ਸਕਦਾ, ਡਰਾ ਨਹੀਂ ਤੁਸੀਂ ਪੰਜਾਬ ਨੂੰ।
ਇਹ ਸਰ ਖੁਦ ਪਾਰਟੀ ਸੋਸ਼ਲ ਮੀਡੀਆ ਤੋਂ ਉੱਠ ਕੇ ਸੱਤਾ ਦੇ ਵਿੱਚ ਆਈ ਹੈ, ਪਰ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾ ਰਿਹਾ ਹੈ ਮੌਜੂਦਾ ਸਰਕਾਰ ਵੱਲੋਂ।
ਤੁਸੀਂ ਦੇਖੋ, ਜਿਹੜਾ ਨਿਰਪੱਖ ਮੀਡੀਆ ਹੈ ਉਹਨੂੰ ਬਹੁਤ ਬੁਰੀ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ। ਇਕੱਲਾ ਨਿਰਪੱਖ ਮੀਡੀਆ ਨਹੀਂ, ਹਰ ਉਸ ਬੰਦੇ ਨੂੰ ਜਿਹੜਾ ਇਹਨਾਂ ਦੀ ਪਾਰਟੀ ਦੇ ਖਿਲਾਫ ਆਵਾਜ਼ ਉਠਾਉਂਦਾ, ਉਹਨੂੰ ਟਾਰਗੇਟ ਕੀਤਾ ਜਾ ਰਿਹਾ। ਜੇ ਮੈਂ ਆਪ ਦੀ ਗੱਲ ਕਰਾਂ, ਮੈਂ ਜਦੋਂ ਪਾਰਟੀ ਦੇ ਖਿਲਾਫ, ਇਹਨਾਂ ਦੀ ਪਾਰਟੀ ਦੇ ਖਿਲਾਫ ਆਵਾਜ਼ ਉਠਾਈ, ਕਿਉਂਕਿ ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਡੈਮੋਕ੍ਰੈਟਿਕ ਸਿਸਟਮ ਹੈ, ਹਰ ਇੱਕ ਬੰਦੇ ਨੂੰ ਆਪਣੇ ਵਿਚਾਰ ਰੱਖਣ ਦਾ ਪੂਰਾ ਪੂਰਾ ਹੱਕ ਹੈ, ਰਾਈਟ ਹੈ, ਕਨਸਟੀਟਿਊਸ਼ਨਲ ਰਾਈਟ ਹੈ, ਸੰਵਿਧਾਨ 'ਚ ਲਿਖਿਆ ਗਿਆ।
ਜੀ
ਤੇ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ, ਮੇਰੇ ਤੇ ਗਿਆਰਾਂ ਸੌ ਕਰੋੜ ਦੇ ਡੈਫਾਮੇਸ਼ਨ ਕੀਤੇ ਆ, ਪੰਜਾਬ ਦੇ ਕੱਲੇ ਕੱਲੇ ਕੋਨੇ ਤੋਂ ਸੌ ਸੌ ਕਰੋੜ ਦੇ ਡੈਫਾਮੇਸ਼ਨ ਕੀਤੇ ਆ, ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਕਾਰੋਬਾਰ ਤੇ ਰੇਡਾਂ ਕੀਤੀਆਂ ਗਈਆਂ, ਪਰ ਕੀ ਇਹਦੇ ਨਾਲ ਤੁਸੀਂ ਪੰਜਾਬ ਦੀ ਆਵਾਜ਼ ਦਬਾ ਲਓਗੇ?
ਜੀ
ਇਹ ਸਵਾਲ ਹੈ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਕਿ ਪੰਜਾਬ ਦਾ ਸੁਭਾਅ ਕੀ ਹੈ।
ਜੀ।
ਉਹਨਾਂ ਨੂੰ ਪਿਆਰ ਨਾਲ ਤੇ ਤੁਸੀਂ ਜਿੱਤ ਸਕਦੇ ਹੋ, ਜੇ ਤੁਸੀਂ ਸੋਚੋ ਵੀ ਅਸੀਂ ਉਹਨਾਂ ਦੀ ਆਵਾਜ਼ ਦਬਾ ਲਾਂਗੇ, ਉਹਨਾਂ ਦੀ ਆਵਾਜ਼ ਦਬਾਉਣਾ ਮੁਸ਼ਕਲ ਹੈ।
ਜੇਕਰ ਸੱਤਾ ਦੇ ਵਿੱਚ ਕਾਂਗਰਸ ਆਉਂਦੀ ਹੈ ਤੇ ਕੋਈ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਲਈ ਕੋਈ ਖਾਸ ਕਾਨੂੰਨ ਲੈ ਕੇ ਆਊ?
ਦੇਖੋ, ਇਹ ਮੈਂ ਸਮਝਦਾ ਵੀ ਇਹਦੇ ਵਾਸਤੇ ਇਹਨੂੰ ਇੱਕ ਪੈਨਲ ਦੇ ਥੱਲੇ ਲਿਆਉਣ ਦੀ ਬਹੁਤ ਜ਼ਰੂਰਤ ਹੈ, ਆਰਗੇਨਾਈਜ਼ ਕਰਨ ਦੀ ਬਹੁਤ ਜ਼ਰੂਰਤ ਹੈ। ਆਰਗੇਨਾਈਜ਼ ਹੋ ਕੇ ਸੋਸ਼ਲ ਮੀਡੀਆ can ਮਤਲਬ ਇੱਕ ਬੂਨ ਦੀ ਤਰ੍ਹਾਂ ਆਪਾਂ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਇੱਕ ਟੂਲ ਸਮਝ ਸਕਦੇ ਹਾਂ, ਪਰ ਜੇ ਅਨਆਰਗੇਨਾਈਜ਼ ਸੈਕਟਰ 'ਚ ਵੇਖੀਏ ਤੇ ਫਿਰ ਉਹ ਉਹਦਾ ਨੁਕਸਾਨ ਵੀ ਬੜਾ ਹੁੰਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਨੈਗੇਟਿਵ ਚੀਜ਼ਾਂ ਵਾਇਰਲ ਹੋਣਾ, ਹੋਰ ਕਈ। ਸੋ ਇਹਨੂੰ ਆਰਗੇਨਾਈਜ਼ ਕਰਨ ਦੀ ਲੋੜ ਹੈ। ਬਹੁਤ ਵਧੀਆ ਟੂਲ ਹੈ, ਪ੍ਰੋਪਰ ਤਰੀਕੇ ਨਾਲ ਯੂਜ਼ ਕਰਨ ਦੀ ਲੋੜ ਹੈ।
ਧੰਨਵਾਦ।
ਇਹ ਸਾਡੇ ਨਾਲ ਮੌਜੂਦ ਜਾਂਦੇ ਸੀ, ਕਦੀ ਉਹਨੂੰ ਕਹਿੰਦੇ ਸੀ ਵੀ ਇਹ ਮੇਰੀ ਭੈਣ ਬਣ ਗਈ। ਜਦੋਂ ਸਰਕਾਰ ਬਣ ਗਈ, ਅਸੀਂ ਘੰਟੇ 'ਚ, ਚੌਵੀ ਘੰਟਿਆਂ 'ਚ ਅਸੀਂ ਟੀਚਰਾਂ ਦੀ ਭਰਤੀ ਕਰਾਂਗੇ। ਕੀਤਾ ਕੀ? ਸਿਰਫ ਝੂਠ ਦਾ ਪਲੰਦਾ। ਅੱਜ ਪਹਿਲਾਂ ਜਰਨੈਲ ਸਿੰਘ ਸੀ, ਫਿਰ ਚੱਡਾ ਸਾਹਿਬ ਆਏ, ਅੱਜ ਕੋਈ ਹੋਰ ਆ ਗਿਆ, ਕੱਲ੍ਹ ਨੂੰ ਕੋਈ ਹੋਰ ਆ ਜਾਏਗਾ। ਇਹਨਾਂ ਨੇ ਮੇਲਾ ਲੁੱਟ ਕੇ ਦਿੱਲੀ ਨੂੰ ਲੈ ਜਾਣਾ, ਮੁੜ ਕੇ ਹਥਿਆਉਣਾ ਕਿਸੇ ਨੇ ਨਹੀਂ। ਹਥਿਆਉਣਾ ਜਿਹੜੇ ਪੰਜਾਬ ਵਾਲੇ ਆ, ਇਹਨਾਂ ਚੋਂ ਕਿਸੇ ਨੇ ਮੈਂਬਰ ਵੀ ਮੁੜ ਕੇ ਜਿੱਤਣਾ ਨਹੀਂਗਾ। ਸੋ ਹਾਲਾਤ ਇਹ ਹੈ, ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਪੰਜਾਬ ਦਾ ਕਰਜ਼ਾ ਵਧਦਾ ਜਾ ਰਿਹਾ। ਪੰਜਾਬ ਦੀ ਨੌਜਵਾਨੀ ਤੇ ਪੰਜਾਬੀਅਤ ਪੈਰ ਪੈਰ ਤੇ ਸਿਰ ਤੱਕ ਕਰਜ਼ੇ ਤੇ ਡੁੱਬੀ ਹੋਈ ਹੈ। ਜੇ ਮੌਕੇ ਸਿਰ ਇਹਨਾਂ ਨੂੰ ਨਾ ਰੋਕਿਆ ਗਿਆ ਤੇ ਬਹੁਤਾ ਸਮਾਂ ਦੂਰ ਨਹੀਂ ਜਦੋਂ ਪੰਜਾਬ 'ਚ ਫਾਈਨੈਂਸ਼ੀਅਲ ਐਮਰਜੈਂਸੀ ਲੱਗੂਗੀ ਔਰ ਪੰਜਾਬ ਤੇ ਪੰਜਾਬੀਅਤ ਨੂੰ ਤਹਿਸ ਨਹਿਸ ਕਰਕੇ ਜਾਣਾ।
ਸਰਕਾਰ ਤਾਂ ਕਹਿ ਰਹੀ ਹੈ ਬੜੀਆਂ ਵੱ- ਨੌਕਰੀਆਂ ਦੇਤੀਆਂ, ਬੜੇ ਨੌਜਵਾਨ ਨੌਕਰੀਆਂ ਲਾਤੇ, ਬਿਨਾਂ ਰਿਸ਼ਵਤ ਤੋਂ ਲਾਤੇ।
ਜਿਹੜੀਆਂ ਨਿਯੁਕਤੀਆਂ ਕੀਤੀਆਂ ਸੀ ਪਿਛਲੀ ਕਾਂਗਰਸ ਟਾਈਮ, ਉਹੀ ਉਹਨਾਂ ਨੂੰ ਅੱਗੇ ਕਰਕੇ ਕਹੀ ਜਾਂਦੇ। ਹੁਣ ਮੈਨੂੰ ਇੱਕ ਗੱਲ ਦੱਸੋ, ਆਹ ਮੁਹੱਲਾ ਕਲੀਨਿਕ ਸੀ, ਇਹ ਕਿੱਥੋਂ ਬਣੇ?
ਹਸਪੀਟਲਾਂ।
ਸੁਵਿਧਾ ਕੇਂਦਰਾਂ ਨੂੰ ਪੇਂਟ ਪੂਟ ਕਰਕੇ ਉਹਨਾਂ ਨੂੰ ਮੁਹੱਲਾ ਕਲੀਨਿਕ ਬਣਾਤਾ। ਹਸਪਤਾਲ ਕਹੇ ਤੇ ਜੀ ਦੇ ਤੇ ਅਸੀਂ ਦਵਾਈ ਫ੍ਰੀ ਕਰਤੀ, ਕੱਖ ਨਹੀਂ ਆ। ਮੈਂ ਦੋ ਦਿਨ ਪਹਿਲਾਂ ਮੇਰੀ ਸੋਸ਼ਲ ਮੀਡੀਆ ਤੇ ਦੇਖ ਲਿਓ, ਮੇਰੇ ਹਲਕੇ ਗੜਸ਼ੰਕਰ ਦਾ ਹਸਪਤਾਲ ਹੈ, ਉੱਥੇ ਕਾਂਗਰਸ ਪਾਰਟੀ ਨੇ ਡਾਇਲਿਸਿਸ ਮਸ਼ੀਨ ਦਿੱਤੀ ਸੀ, ਉਹਦੇ ਵਾਸਤੇ ਡਾਕਟਰ ਨਹੀਂ ਤਿੰਨ ਸਾਲਾਂ 'ਚ ਇਹਨਾਂ ਕੋਲ ਪੂਰਾ ਹੋਇਆ। ਜਿਹੜਾ ਬਲੱਡ ਬੈਂਕ ਸੀ, ਬਲੱਡ ਬੈਂਕ ਬੰਦ ਕਰ ਦਿੱਤਾ ਆ। ਸਿਹਤ ਸਹੂਲਤਾਂ ਜ਼ੀਰੋ। ਕਹਿੰਦੇ ਆ ਹਸਪਤਾਲ ਹੈ ਤੇ ਡਾਕਟਰ ਨਹੀਂ, ਸਕੂਲ ਹੈ ਤੇ ਮਾਸਟਰ ਨਹੀਂ। ਤੇ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਜਾ ਕੇ ਅੱਜ ਸਵਾਲ ਕਰੋ ਵੀ ਤੂੰ ਤੇ ਕਹਿੰਦਾ ਸੀ ਵੀ ਆ ਤਿੰਨੇ ਚੀਜ਼ਾਂ ਮੈਂ ਪੂਰੀਆਂ ਕਰ ਦੂੰਗਾ, ਕਿੱਧਰ ਹੈ ਤੂੰ? ਹੁਣ ਦਿਸਦਾ ਹੀ ਨਹੀਂਗਾ। ਹੁਣ ਹੂਟਰ ਮਾਰਦਾ ਲਾਗੇ ਉਹਦੀ ਲੰਘ ਜਾਂਦਾ ਹੈ, ਵੀਹ ਵੀਹ ਚਾਲੀ ਚਾਲੀ ਗੱਡੀਆਂ ਦੇ ਕਾਫਲੇ ਦੀ ਹੁਣ ਤੁਹਾਨੂੰ ਕੀ ਲੋੜ ਹੈ, ਦੱਸੋ?
ਸਰ ਦੇਖੋ, ਜਿੱਦਾਂ ਇਹਨਾਂ ਜਿਹੜੀ ਭਰਤੀਆਂ ਕਹਿ ਰਹੇ ਸੀ, ਭਰਤੀਆਂ ਕੀਤੀਆਂ, ਜਿੱਦਾਂ ਇਹ ਸਰ ਕਹਿ ਰਹੇ ਪ- ਭਰਤਾਂ ਭਰਤੀਆਂ ਕੀਤੀਆਂ, ਜਿੱਦਾਂ ਉਨਾਹਠ ਚੁਰਾਨਵੇਂ, ਛਿਆਹਠ ਪੈਂਤੀ, ਉਨਾਹਠ ਚੁਰਾਨਵੇਂ, ਤੇਈ ਚੌਂਹਠ ਇੱਕ ਭਰਤੀ ਆਈ, ਤਿੰਨ ਭਰਤੀਆਂ। ਉਹ ਭਰਤੀਆਂ ਸੀ ਪਿਛਲੀ ਸਰਕਾਰ ਕਾਂਗਰਸ ਸਰਕਾਰ ਦੀਆਂ। ਇਹ ਆਪਣੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੈਗੇ ਆ, ਇਹ ਕਹਿ ਰਹੇ ਕਿ ਅਸੀਂ ਕੀਤੀਆਂ, ਜੋ ਕਿ ਇੱਕ ਬੜਾ ਵੱਡਾ ਝੂਠ ਬੋਲ ਕੇ ਆਪਣੀ ਜਿਹੜੀ ਜਨਤਾ ਹੈ ਉਹਨੂੰ ਗੁੰਮਰਾਹ ਕਰ ਰਿਹਾ ਵੀ ਇਹ ਭਰਤੀਆਂ ਪਿਛਲੀ ਸਰਕਾਰ ਦੀਆਂ। ਇਹਨਾਂ ਦੀ ਸਰਕਾਰ ਸਾਡੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਚੱਲਿਆ ਚੱਲਿਆ ਜੀ, ਪਰ ਅਜੇ ਤੱਕ ਇਹਨਾਂ ਕੋਈ ਭਰਤੀ ਨਹੀਂ ਦਿੱਤੀ ਜੀ। ਮਤਲਬ ਜਨਤਾ ਨੂੰ ਐਵੇਂ ਬਸ ਬੇਵਕੂਫ ਬਣਾ ਰਿਹਾ, ਆਪਾਂ ਇਹ ਗੱਲ ਕਹਿ ਸਕਦੇ।
ਕਾਂਗਰਸ ਪਾਰਟੀ, ਚਰਨਜੀਤ ਸਿੰਘ ਚੰਨੀ।
ਜਿੰਦਾਬਾਦ। ਔਰ ਸਾਡੀ ਹੁਣ ਇਹ ਮੰਗ ਹੈ ਕਿ ਇਹਨਾਂ ਨੂੰ ਚਾਰ ਸਾਲ ਹੋਣ ਵਾਲੇ ਆ, ਕਿ ਇਹ ਸਾਨੂੰ ਵੱਧ ਤੋਂ ਵੱਧ ਮਤਲਬ ਈਟੀਟੀ ਦੇ ਨਵੀਆਂ ਅਸਾਮੀਆਂ ਦੇਣ ਜੀ।
ਜਿੰਦਾਬਾਦ।
ਆਓ ਜੀ, ਆਓ ਆਓ ਸਰ, ਸਰ ਸਰ ਸਰ, ਆਓ ਆਓ।
ਹਾਂ, ਐਮਪੀ ਸਾਹਿਬ ਪਹੁੰਚੇ, ਬਹੁਤ ਬਹੁਤ ਧੰਨਵਾਦ ਸਰ। ਅਹ ਅਸ਼ੋਕ ਜੀ A M T V live ਤੋਂ, ਡੋਗਰਾ ਸਾਹਿਬ ਐਸ ਡੀ ਲਾਈਵ ਤੋਂ, ਅਹ ਰਜਿੰਦਰ ਜੀ ਸੱਚਕੌਮ ਤੋਂ ਔਰ ਸਾਡੇ ਹੋਰ ਵੀ ਪਤਵੰਤੇ ਸੱਜਣ ਪ੍ਰੈਸ ਰਿਪੋਰਟਰ ਪਹੁੰਚੇ ਆ, ਬਹੁਤ ਬਹੁਤ ਧੰਨਵਾਦ।